ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੇ ਕਿਸੇ ਸਤਸੰਗ ਘਰ ਜਾਂ ਗੁਰਦੁਆਰਾ ਸਾਹਿਬ ਦੀਵਾਨ ਸੁਣਦੇ ਹਾਂ ਤਾਂ ਆਪਾਂ ਨੂੰ ਉਹਨਾਂ ਦਾ ਫਾਇਦਾ ਜ਼ਰੂਰ ਹੁੰਦਾ। ਇੱਕ ਤੁਹਾਨੂੰ ਮੈਂ ਕਹਾਣੀ ਸੁਣਾਉਂਦੀ ਹਾਂ ਕਿ ਇੱਕ ਵਾਰੀ ਤਿੰਨ ਠੱਗ ਹੁੰਦੇ ਨੇ, ਚੋਰ ਮਤਲਬ ਕਿ। ਉਹ ਚੋਰੀ ਕਰਨ ਜਾਂਦੇ ਨੇ ਪਿੰਡ ਵਿੱਚ। ਉੱਥੇ ਉਸੇ ਪਿੰਡ ਵਿੱਚ ਦੀਵਾਨ ਲੱਗੇ ਹੋਏ ਸੀ। ਚਲੋ ਉਹ ਤਿੰਨੇ ਜਾ ਰਹੇ ਨੇ ਚੋਰੀ ਕਰਨ। ਪਿੰਡ ਵਿੱਚ ਦਾਖਲ ਹੋ ਗਏ ਅਤੇ ਉਹਨਾਂ ਤਿੰਨਾਂ ਵਿੱਚੋਂ ਇੱਕ ਕਹਿਣ ਲੱਗਿਆ ਕਿ ਮੈਂ ਤਾਂ ਦੀਵਾਨ ਸੁਣਨਾ ਹੈ। ਦੂਜੇ ਕਹਿਣ ਲੱਗੇ ਕਿ ਨਹੀਂ, ਅਸੀਂ ਨਹੀਂ ਸੁਣਨਾ ਦੀਵਾਨ, ਤੂੰ ਚਲਾ ਜਾ ਜੇ ਜਾਣਾ। ਚਲੋ ਉਹ ਦੋ ਚੋਰੀ ਕਰਨ ਚਲੇ ਗਏ ਅਤੇ ਇੱਕ ਦੀਵਾਨ ਸੁਣਨ ਚਲਾ ਗਿਆ। ਜਦੋਂ ਚੋਰ ਚੋਰੀ ਕਰਨ ਗਏ ਤਾਂ ਉੱਥੇ ਪਿੰਡ ਦਿਆਂ ਨੇ ਉਹਨਾਂ ਨੂੰ ਫੜ ਲਿਆ, ਚੋਰੀ ਕਰਦਿਆਂ ਨੂੰ। ਉਹਨਾਂ ਦਾ ਕੁਟਾਪਾ ਕੀਤਾ ਅਤੇ ਪੁਲਿਸ ਨੂੰ ਸੱਦ ਕੇ ਉਹਨਾਂ ਨੂੰ ਫੜਾ ਦਿੱਤਾ ਪੁਲਿਸ ਨੂੰ। ਚਲੋ ਜੀ, ਦੋ ਫੜੇ ਗਏ ਅਤੇ ਜਦੋਂ ਹੁਣ ਉਹਨਾਂ ਨੂੰ ਸਜ਼ਾ ਹੋਈ, ਕਹਿੰਦੇ ਇੱਕ ਤੀਜਾ ਤੁਹਾਡੇ ਨਾਲ ਹੋਰ ਆ। ਚਲੋ ਜੀ, ਉਹਨੂੰ ਵੀ ਬੁਲਾਇਆ ਗਿਆ, ਤੀਜੇ ਨੂੰ ਵੀ, ਜਿਹੜਾ ਦੀਵਾਨ ਸੁਣਨ ਚਲਿਆ ਗਿਆ ਸੀ। ਉਹ ਤੋਂ ਪੁੱਛ ਗਿੱਛ ਕੀਤੀ ਗਈ। ਉਹ ਕਹਿੰਦਾ ਜੀ ਮੈਂ ਇਹਨਾਂ ਨਾਲ ਨਹੀਂ ਸੀ, ਮੈਂ ਉਸ ਟਾਈਮ ਦੀਵਾਨ ਦੇ ਵਿੱਚ ਸੀ। ਚਲੋ ਜਿਹੜੇ ਦੀਵਾਨ ਸੁਣਨ ਗਏ ਸੀ ਉਹਨਾਂ ਨੂੰ ਪੁੱਛਿਆ ਵੀ ਹਾਂ ਭਾਈ ਇਹ ਉੱਥੇ ਸੀ? ਸੰਗਤ ਕਹਿਣ ਲੱਗੀ ਹਾਂਜੀ ਵੀ ਇਹ ਦੀਵਾਨ ਸੁਣਦਾ ਸੀ। ਚਲੋ ਜੀ, ਉਹਨਾਂ ਨੂੰ ਜਿਹੜੇ ਦੋ ਸੀ, ਦੋ ਚੋਰੀ ਕੀ ਕਰਨ ਵਾਲੇ, ਉਹਨਾਂ ਨੂੰ ਤਾਂ ਜੀ ਸਜ਼ਾ ਹੋ ਗਈ।
ਅਤੇ ਉਹ ਬਚ ਗਿਆ। ਜਿਹੜਾ ਦੀਵਾਨ ਸੁਣਨ ਵਾਲਾ ਸੀ, ਉਹ ਬਚ ਗਿਆ। ਕਿਵੇਂ ਬਚਿਆ? ਕਹਿੰਦੇ ਹੁੰਦੇ ਨੇ ਕਿ ਜਿਹੜੇ ਸੰਤ ਫਕੀਰ ਹੁੰਦੇ ਨੇ, ਉਹ ਸੂਲੀ ਤੋਂ ਸੂਲ ਕਰ ਦਿੰਦੇ ਨੇ। ਜ ਹੁਣ ਦੇਖੋ ਕਿੱਥੇ ਉਹਨੂੰ ਸਜ਼ਾ ਮਿਲਣੀ ਸੀ, ਕਿੱਥੇ ਉਹ ਆਜ਼ਾਦ ਘੁੰਮਦਾ ਪਿਆ ਹੁਣ। ਜੇ ਉਹ ਵੀ ਉਹਨਾਂ ਨਾਲ ਹੁੰਦਾ ਤਾਂ ਉਹਨੂੰ ਵੀ ਸਜ਼ਾ ਹੋਣੀ ਸੀ। ਆਪਾਂ ਨੂੰ ਮਾਲਕ ਦੀ ਮਹਿਮਾ ਸੁਣਨ ਚਾਹੀਦੀ ਆ। ਮਾਲਕ ਨੇ ਜੋ ਸੂਲੀ ਤੋਂ ਸੂਲ ਕਰ ਦਿੰਦੇ ਨੇ। ਇੱਕ ਸੱਚੀ ਕਹਾਣੀ ਆ, ਤੁਸੀਂ ਕਦੇ ਤਜਰਬਾ ਕਰਕੇ ਦੇਖਿਓ। ਸੰਗਤ ਵਿੱਚ ਜ਼ਰੂਰ ਜਾਣਾ ਚਾਹੀਦਾ, ਕਿਤੇ ਵੀ ਦੀਵਾਨ ਆ, ਕਿਤੇ ਵੀ ਕੋਈ ਸਤਸੰਗ ਆ, ਜ਼ਰੂਰ ਸੁਣੋ, ਉਹਦਾ ਫਲ ਤੁਹਾਨੂੰ ਮਿਲਦਾ। ਅਤੇ ਇਹ ਕਹਾਣੀ ਸੀ ਸੱਚੀ, ਇਹ ਕਹਾਣੀ ਆ ਇਹ ਵੀ ਮਾਲਕ ਜਦੋਂ ਕਿਰਪਾ ਕਰਦਾ ਨਾ, ਉਹ ਕਿਸੇ ਨੂੰ ਪੁੱਛਦਾ ਨਹੀਂ, ਕਿਰਪਾ ਕਰਦਾ ਬਸ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।